ਕਾ ਵੱਡਾ ਉਹ ਵੱਡੇ ਚੋਲੇ ਲੱਗ ਉਹ ਤਾਂ ਬੱਸ ਰਾਈ ਸ਼ੋਅ ਆ ਮਰੇ ਫੜੋ ਜੀ ਇੱਥੇ ਬੈਠੇ ਲਾਣਾ ਜੀ ਬਾਕੀ ਗਏ ਅਸੀਂ ਤੁਸੀਂ ਸਾਡੇ ਸਤਕਾਰਯੋ ਮੈਂ ਦੋਨੋਂ ਸੁਭਾਵਾਂ ਵਾਲੀਆਂ ਹਾਂ ਢਿੱਲਾ ਬਾਬਾ ਫਰੀਦ ਰਿਲੀਜੀਅਸ ਐਂਚਰ ਟ੍ਰਾਈਬਲ ਸੋਸਾਇਟੀ ਯਰ ਗੁਰਦੁਆਰਾ ਗੋਦੜੀ ਸਾਹਿਬ ਬਬਾ ਫੀਡ ਦੇ ਸੋਸਾਇਟੀ ਹੈ ਦਵਾਵਾਨੀਆਂ ਤੁਹਾਨੂੰ ਤੇ ਸਾਰੀ ਕਮੇਟੀ ਬੰਨੀ ਹੈ ਜੀ ਆਇਆਂ ਕਰਨਾ ਹਰ ਜਿਹੜਾ ਆਪਣਾ ਸਭ ਤੋਂ ਇੰਪੋਰਟੈਂਟ ਅਸੀਂ ਤੁਹਾਡੇ ਨਾਲ ਇੱਕ ਸ਼ੇਅਰ ਕਰਨ ਲੱਗੇ ਆਂ ਕਿ ਯੂਨਾਨੀਮਸਲੀ ਅਸੀਂ ਜੋ ਫੈਸਲਾ ਕੀਤਾ ਹੈ ਉਹ ਰਮਾਣਾ ਸਾਹਿਬ ਤੁਹਾਨੂੰ ਬਰੀਫ ਕਰਦੇ ਜਿੰਨਾਂ ਦਾ ਨਾਮ ਅਸੀਂ ਇਸ ਜਿਹੜਾ ਵੋਟ ਦਿੱਨੇ ਉਸ ਵਾਸਤੇ ਕਿ ਉਸ ਵਾਰ ਫਿਰ ਡਾਕਟਰ ਤੁਹਾਨੂੰ ਕਰਦੇ ਆ ਬਾਅਦ ਵਿੱਚ ਮਾਤਰੀ ਜੀ ਹਰ ਸਾਲ ਦੀ ਤਰ੍ਹਾਂ ਇਤਕੀ ਵੀ ਜਿਹੜਾ ਆਪਾਂ ਹਰ ਸਾਲ 19 ਸਤੰਬਰ ਤੋਂ ਲੈ ਕੇ 23 ਸਤੰਬਰ ਤੱਕ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਮਨਾਉਂਦੇ ਆ ਇਹਦੀ ਕਵਰੇਜ ਕਰਦੇ ਆ ਤੇ ਪੂਰੀ ਦੁਨੀਆ 'ਚ ਬਾਬਾ ਫਰੀਦ ਜੀ ਦੇ ਇਤਿਹਾਸਕ ਸਥਾਨ ਦੀ ਜਿਹੜੀ ਮਹਾਨਤਾ ਮਹੱਤਤਾ ਔਰ ਮੇਲੇ 'ਚ ਜੋ ਵੀ ਗਤੀਵਿਧੀਆਂ ਹੁੰਦੀਆਂ ਪਹੁੰਚਾਉਂਦੇ ਆ ਤੁਹਾਡਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਆਂ ਔਰ ਇਹ ਸਾਡੀ ਕਮੇਟੀ ਵਾਸਤੇ ਬڑے ਵੱਡੇ ਇਮਤਿਹਾਨ ਦੀ ਗੱਲ ਹੈ ਕਿ ਐਤਕੀ ਪਹਿਲੀ ਵਾਰੀ ਸਰਦਾਰ)^{(1)} ਇੰਦਰਜੀਤ ਸਿੰਘ ਜੀ ਖਾਲਸਾ ਜਿਨ੍ਹਾਂ ਨੇ 1969 ਤੋਂ ਲੈ ਕੇ 2023 ਦਾ ਮੇਲਾ ਵੀ ਉਹਨਾਂ ਨੇ ਖੁਦ ਨਿਭਾਇਆ ਬੜੀ ਤੰਦਰੁਸਤੀ 'ਚ ਤੇ 10 ਦਸੰਬਰ 2023 ਨੂੰ ਸਾਨੂੰ ਸਦੀਵੀ ਰਸੋੜਾ ਦੇ ਗਏ ਉਹਨਾਂ ਦੀ ਗੈਰ ਹਾਜ਼ਰੀ ਉਸੇ ਮੇਲਾ ਮਨਾਉਣ ਜਾ ਰਹੇ ਹਾਂ ਤੁਸੀਂ ਵੀ ਸਾਡੇ ਨਾਲ ਇਸ ਸ਼ਹਿਰ ਦੇ ਵਸਿੰਦੇ ਹੋ ਸਰਦਾਰ ਤੰਦੇ ਹੀ ਨਫਾ ਦੇਵੋਗੇ ਉਹ ਸਾਡੇ ਵਾਸਤੇ ਤੁਹਾਡੇ ਵਾਸਤੇ ਸਾਰੇ ਸ਼ਹਿਰ ਨਿਵਾਸੀਆਂ ਵਾਸਤੇ ਇਲਾਕਾ ਨਿਵਾਸੀਆਂ ਵਾਸਤੇ ਬੜੀ ਇਮਤਿਹਾਨ ਵੀ ਕਰੀਏ ਤੇ ਤੁਹਾਨੂੰ ਇਹ ਪਤਾ ਹੀ ਹੈ ਕਿ ਬਾਬਾ ਫਰੀਦ ਜੀ ਦਾ ਇਹ ਆਗਮਨ ਕੋਰਬੀਟੜਾ 809ਵਾਂ ਆਗਮਨ ਕੋਰਬਾ ਕਿਉਂਕਿ ਉਹ 1215 ਇਸਵੀ ਚ ਬਾਬਾ ਫਰੀਦ ਜੀ ਫਰੀਦਪੁਰ ਤਸਰੀਫ ਲੈਏ ਸੀਗੇ ਜਦੋਂ ਦਿੱਲੀ ਤੋਂ ਬਾਹਰ ਚੁੜ ਜਾ ਰਹੇ ਸੀ। ਔਰ ਸਰਦਾਰ 인ਦਰਜੀਤ ਸਿੰਘ ਦੇ ਖਾਲਸਾ ਜਿੰਨਾ ਨੇ ਕੋਈ 1969 ਤੋਂ ਲੈ ਕੇ 2023 ਤੱਕ 55 ਸਾਲ ਅੱਧੀ ਸਦੀ ਤੋਂ ਵੀ 5 ਸਾਲ ਵਾਸ ਇਹ ਨਿਸ਼ਕਾਮ ਸੇਵਾ ਇਹਨਾਂ ਸੰਸਥਾਵਾਂ ਦੀ ਨਿਭਾਈ ਆ ਔਰ ਇੱਕ ਕਿਲਾ ਸਾਹਿਬ ਤੋਂ ਬਾਅਦ ਗੁਰਦਰਾ ਗੋਦਰੀ ਸਾਹਿਬ ਲੋ ਕਾਲਜ ਬਾਬਾ ਫਰੀਦ ਪਬਲਿਕ ਸਕੂਲ ਇੰਨੀਆਂ ਸੰਸਥਾਵਾਂ ਉਹਨਾਂ ਨੇ ਆਪ ਦੇ ਹੱਥੀਂ ਨਿਰਮਾਣ ਕੀਤਾ ਜਿਹੜੇ ਲੋਕਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ ਜਿੰਨਾ ਲੋਕਾਂ ਨੇ ਉਹਨਾਂ ਨੂੰ ਕੰਮ ਕਰਦੇ ਦੇਖਿਆ ਜਿੰਨਾ ਚਿਰ ਇਹ ਸੰਥਾ ਮ ਰਹਿਣਗੀਆਂ ਉਹਨਾਂ ਨੂੰ ਹਮੇਸ਼ਾ ਰਹਿੰਦੀ ਦੁਨੀਆ ਤੱਕ ਲੋਕ ਯਾਦ ਰੱਖਣਗੇ ਸੋ ਦੂਸਰੀ ਗੱਲ ਇਹ ਹੈ ਕਿ ਅਸੀਂ ਬੜੀ ਲੰਬੀ ਧੀਰ ਤੋਂ ਇਹ ਸੇਖੋ ਸਾਹਿਬ ਦੇ ਅਥੀ ਦੋ ਵਾਰਡ ਉਹਨਾਂ ਨੇ ਸ਼ੁਰੂ ਕੀਤੇ ਸੀ ਇੱਕ ਭਗਤ ਕੂਰੂ ਸਿੰਘ ਸਮਾਜ ਸੇਵੀ ਵਾਰਡ ਤੇ ਇੱਕ ਬਾਬਾ ਫਰੀਦ ਔਨੈਸਟੀ ਵਾਰਡ ਉਹ ਜਿੰਨਾ ਚਿਰ ਤਾਂ ਭਗਤ ਜੀ ਜਿਉਂਦੇ ਰਹਿਣਗੇ ਉਹ ਇਸ ਵੇਲੇ 23 ਸਤੰਬਰ ਨੂੰ ਉਹਨਾਂ ਦੇ ਪਵਿੱਤਰ ਹੱਥਾਂ ਨਾਲ ਇਹ ਅਵਾਰਡ ਅਸੀਂ ਦਵਾਉਂਦੇ ਰਹੇ ਹਾਂ ਉਦੋਂ ਬਾਅਦ ਉਹਨਾਂ ਦੇ ਜਿਹੜੇ ਜਾਣ ਸਿੰਨ ਸੀਗੇ ਡਾਕਟਰ ਇੰਦਰਜੀਤ ਕੌਰ ਉਹ ਇਹ ਸੇਵਾ ਨਿਭਾਉਂਦੇ ਰਹੇ ਆ ਪਰ ਪਿਛਲੇ ਫੇਰ ਉਦੋਂ ਬਾਅਦ ਅਸੀਂ ਜਿਹੜੇ ਮਹਾਨ ਸਿੱਖਿਏ ਦਾ ਧਾਰਮਿਕ ਸਿੱਖਸ਼ੇ ਸਿੱਖਿਅਸੀਗੇ ਮੰਤਿਰ ਸਿੰਘ ਜੀ ਗੋਨੇ ਆਣੇ ਵਾਲੇ ਭਾਈ ਜਗਤਾ ਜੀ ਜਿਹੜੀ ਸੰਸਥਾ ਹੈਗੇ ਉਹਨਾਂ ਦੇ ਸੰਚਾਲਕ ਸੀਗੇ ਜਿੰਨਾ ਚਿਰ ਉਹ ਜਿਉਂਦੇ ਰਹੇ ਉਹ ਆਵਦੇ ਪਵਿੱਤਰ ਹੱਥਾਂ ਨਾਲ ਇਹ ਦੋਵੇਂ ਵਾਰਡ ਦਿੰਦੇ ਰਹੇ। ਉਸ ਤੋਂ ਬਾਅਦ ਹੁਣ ਉਹਨਾਂ ਦੇ ਜਾਣੀਸ਼ੀਨ ਮント ਕਾਂ ਸਿੰਘ ਜੀ ਉਹ ਇਹ ਵਾਰਡ ਦਿੰਦੇ ਰਹੇ ਤੇ ਇਸ ਵਾਰ ਵੀ ਉਹ ਪਵਿੱਤਰ ਹੱਥਾਂ ਨਾਲ ਆਪਣੇ ਨਾਲ ਇਹ ਵਾਰਡ ਦੇਣਗੇ। ਪਰ ਸੇਖੋਂ ਸਾਹਿਬ ਦੇ ਜਿਉਂਦੇ ਜੀ ਹੀ ਕੋਈ 2.5 ਦੋ ਸਾਲ ਪਹਿਲਾਂ ਅਸੀਂ ਜਿਹੜਾ ਔਨੈਸਟੀ ਦਾ ਵਾਰਡ ਬੰਦ ਕਰ ਦਿੱਤਾ ਸੀਗਾ ਕਿਉਂਕਿ ਅਸੀਂ ਇਮਾਨਦਾਰੀ ਦਾ ਵਾਰਡ ਦੇ ਦਿੰਦੇ ਸੀ ਤੇ ਬਾਅਦ ਬਹੁਤ ਸਾਰੇ ਲੋਕਾਂ ਦੇ ਗ੍ਰੀਵੈਂਸਸ ਆਉਂਦੇ ਸੀ ਕਿ ਤੁਸੀਂ ਇਹ ਗਲਤ ਦੇ ਤਾ ਉਹ ਦੇ ਤਾ ਉਹ ਰਸਵੀ ਬੜੀ ਲੰਮੀ ਚੌੜੀ ਸੋਚ ਵਿਚਾਰ ਤੋਂ ਬਾਅਦ ਸੇਖੋ ਸਾਹਿਬ ਨੇ ਫੈਸਲਾ ਲਿਆ ਕਿ ਨੋਬਲ ਵਾਲੇ ਵੀ ਔਨੈਸਟੀ ਦੇ ਵਾਰਡ ਨਹੀਂ ਦਿੰਦੇ ਤੇ ਔਨੈਸਟੀ ਵਾਕਈ ਕਿਸੇ ਦੀ ਤਸਦੀਕ ਕਰਨੀ ਬਹੁਤ ਔਖੀ ਹੈ ਕਿਉਂਕਿ ਕੱਲਾ ਪੈਸਾ ਨਾ ਲੈਣਾ ਵੱਡੀ ਨਾ ਲੈਣਾ ਇਹੀ ਔਨੈਸਟੀ ਨਹੀਂ ਹੁੰਦੀ ਉਹਦਾ ਸਮਾਜ ਚ ਉਹਦਾ ਵਿਚਰਨਾ ਆਪਦੇ ਪਰਿਵਾਰਾਂ ਚ ਆਪਦੇ ਰਿਸ਼ਤੇਦਾਰਾਂ ਚ ਉਹਦਾ ਚਾਲ ਚੱਲਣਾ ਉਹਦਾ ਕਰਤਾਰ ਹਰ ਚੀਜ਼ ਔਨੈਸਟੀ ਚਾਹੁੰਦੀ ਹੈ ਕਿਸੇ ਅਹੁਦੇ ਤੇ ਬਹਿ ਕੇ ਕਿਸੇ ਦੀ ਮੈਰਿਟ ਬਾਈਪਾਸ ਕਰਨਾ ਕਿਸੇ ਦੀ ਨੀਅਰ ਡੀਅਰ ਨੂੰ ਫਾਇਦਾ ਦੇਣਾ ਉਹ ਆਪਣੀ ਤਸਦੀਕ ਚ ਨਹੀਂ ਆਉਂਦੇ ਇਸ ਕਰਕੇ ਬਹੁਤ ਲੰਮੀ ਸੋਚ ਵਿਚਾਰ ਤੋਂ ਅਸੀਂ ਓਨੈਸਟੀ ਦਾ ਅਵਾਰਡ ਬੰਦ ਕਰ ਦਿੱਤਾ ਸੀ ਤੇ ਪਿਛਲੇ 2 ਸਾਲਾਂ ਤੋਂ ਅਸੀਂ ਸਿਰਫ ਇਹ ਜਿਹੜਾ ਭਗਤ ਪੂਰਨ ਸਿੰਘ ਰਿਵਾਰਡ ਸੀ ਇਹਦਾ ਨਾਮ ਬਾਬਾ ਫਰੀਦ ਅਵਾਰਡ ਫਾਰ ਸਮਾਜ ਸੇਵਾ ਜਿਹੜੀ ਆ ਉਹ ਇਹਦਾ ਨਾਮ ਰੱਖਿਆ ਔਰ ਇਸ ਸਾਲ ਵੀ ਸਾਡੇ ਕੋਲੇ ਜਿਹੜੀਆਂ ਕਾਫੀ ਅਰਜ਼ੀਆਂ ਆਈਆਂ ਸੀਗੀਆਂ ਉਹਨਾਂ ਤੋਂ ਤਿੰਨ ਅਰਜ਼ੀਆਂ ਸ਼ਾਰਟਲਿਸਟ ਕਰਕੇ ਅਸੀਂ ਇਹਨੂੰ ਦੱਸਣ ਚਾਹੇ ਕਿ ਅਸੀਂ ਇੱਕ ਅਰਜੀਤ ਆਈ ਸੀ ਕਿ ਸਾਡੇ ਕੋਲੋਂ ਦਿੱਲੀ ਦੇ ਕੋਈ ਸੱਜਣ ਉਹਨਾਂ ਦਾ ਜਤਿੰਦਰ ਸਿੰਘ ਸੰਟੀ ਉਹ ਆਪਣੀ ਐਂਬੂਲੈਂਸ ਵਾਂ ਲੈ ਕੇ ਦਿੱਲੀ ਦੀਆਂ ਸੜਕਾਂ ਤੇ ਘੁੰਮਦੇ ਰਹਿੰਦੇ ਆ ਤੇ ਲੋੜਵੰਦਾਂ ਦੀ ਮਦਦ ਕਰਦੇ ਆ ਬਹੁਤ ਸਾਰੀਆਂ ਨਾਂਵਾਰ ਸਲਾਸ਼ਾਂ ਦਾ ਉਹਨਾਂ ਨੇ ਸਸਕਾਰ ਕੀਤਾ ਇੱਕ ਏਅਰਜੀ ਦਿੱਲੀ ਤੋਂ ਆਈ ਸੀ ਇੱਕ ਏਅਰਜੀ ਸਾਡੇ ਕੋਲੇ ਕਈ ਦੋ ਸੱਜਣ ਆ ਜਿਹੜੇ ਬੜੀ ਕਮਾਲ ਦਾ ਕੰਮ ਕਰ ਰਹੇ ਆ ਐਨ ਆਰ ਆਈ ਗੁਰਿੰਦਰ ਸਿੰਘ ਪਰਿਹਾਰ ਇੱਕ ਸੇਵਾਮੁਖ ਕਮਿਸ਼ਨਰ ਜਸਜੀਤ ਸਿੰਘ ਅਲੂਆੜੀਆ ਆਈ ਆਰ ਐਸ ਇਹ ਇਹਨਾਂ ਦਾ ਸੰਸਥਾ ਜਿਹੜੀ ਹੈ ਹੋਮ ਫਾਰ ਹੋਮਲੈਸ ਰਜਿਸਟਰਡ ਸਿਹਾਰਕੁਰ ਜ਼ਿਲ੍ਹਾ ਦੇ ਪਿੰਡ ਅੱਜੋਵਾਲ ਤੇ ਇਹਨਾਂ ਨੇ ਜਿਹੜੇ ਬੇ ਘਰੇ ਲੋਕ ਆ ਨਾ ਲੋੜਵੰਦ ਉਹਨਾਂ ਨੂੰ ਘਰ ਬਣਾ ਕੇ ਦਿੰਦੇ ਆ ਤੀਜੀ ਅਰਜੀ ਜਿਹੜੀ ਸਭ ਤੋਂ ਅਸੀਂ ਜਿਨ੍ਹਾਂ ਨੂੰ ਹੁਣ ਮੈਂ ਨਾਂ ਲੈਣ ਜਾ ਰਿਹਾ ਹਾਂ ਉਹ ਆਪਣੇ ਤੁਸੀਂ ਵੈਲ नोन ਪਰਸਨ ਤੁਸੀਂ ਜਾਣਦੇ ਹੋ ਆਪਣੇ ਫਰੀਦਕੋਟ ਵੀ ਉਹਨਾਂ ਨੇ ਬੜਾ ਕੰਮ ਕੀਤਾ ਹੈ ਉਹ ਸਰਬੱਤ ਦਾ ਭਲਾ ਜਿਹੜਾ ਚੈਰੀਟੇਬਲ ਟਰਸਟ ਹੈ ਉਹਦੇ ਬਾਨੇ ਆ ਡਾਕਟਰ ਐਸ ਪੀ ਸਿੰਘ ਉਭਰਾਏ ਅਸੀਂ ਐਤੀ ਉਹਨਾਂ ਨੂੰ ਇਹ ਸਾਡੀ ਕਮੇਟੀ ਨੇ ਸੱਭ ਸੰਮਤੀ ਨਾਲ ਫੈਸਲਾ ਕੀਤਾ ਹੈ ਉਹਨਾਂ ਦੀਆਂ ਨਾਮਿਨੇਸ਼ਨਾਂ ਵੀ ਬਹੁਤ سارے ਚੰਗੇ ਬੰਦਿਆਂ ਨੇ ਸਾਨੂੰ ਭੇਜੀ ਆ ਔਰ ਉਹਨਾਂ ਨੂੰ ਅਸੀਂ ਸਿਲੈਕਟ ਕਰਨ ਜਾ ਰਹੇ ਹਾਂ ਇਹ ਅਵਾਰਡ 23 ਸਤੰਬਰ ਨੂੰ ਮントਕਾਨ ਸਿੰਘ ਜੀ ਆਪਣੇ ਪਵਿੱਤਰ ਹੱਥਾਂ ਨਾਲ ਡਾਕਟਰ ਐਸ ਪੀ ਸਿੰਘ ਅਭਰਾਏ ਨੂੰ ਦੇਣ ਤੇ ਅਸੀਂ ਖੁਸ਼ੀ ਲੈ ਰਹੇ ਹਾਂ ਉਹਨਾਂ ਨੂੰ ਇਹ ਅਵਾਰਡ ਦੇਣ ਦੀ ਉਹਨਾਂ ਦਾ ਬਹੁਤ ਸਾਰੀ ਲੰਬੀ ਲਿਸਟ ਹੈ ਜਿਹੜੇ ਉਹਨਾਂ ਨੇ ਕੰਮ ਕੀਤੇ ਹੈ ਪਰ ਸਭ ਤੋਂ ਦੋ ਤਿੰਨ ਇੰਪੋਰਟੈਂਟ ਕੰਮ ਜਿਹੜੇ ਮੈਂ ਉਹਨਾਂ ਨੇ ਜਿਹੜੇ ਬਣਾਉਣ ਲੱਗਿਆ ਤੁਹਾਨੂੰ ਇੱਕ ਤਾਂ ਉਹਨਾਂ ਨੇ 825 ਤੋਂ ਵੱਧ ਨੌਜਵਾਨ ਵਿਅਕਤੀਆਂ ਨੂੰ ਜਿਨ੍ਹਾਂ ਵਿੱਚੋਂ ਕਈਆਂ ਨੂੰ ਕਿਉਂਕਿ ਇਸਲਾਮਿਕ ਕੰਟਰੀ ਚ ਜਿਹੜੀ ਹੈ ਮੌਤ ਦੀ ਸਜ਼ਾ ਮਾਫੀ ਜੇ ਦਿੱਤੀ ਜਾ ਸਕਦੀ ਹੈ ਤਾਂ ਪਰਿਵਾਰ ਨੂੰ ਉਹਨਾਂ ਦੇ ਜਿਹੜੀ ਹੁੰਦੀ ਹੈ ਨਾ ਉਹ ਬਲੱਡ ਮਨੀ ਦੇ ਕੇ ਉਹਨਾਂ ਨੂੰ ਉਹ ਪਰਿਵਾਰ ਦੀ ਮਰਜ਼ੀ ਨਾਲ ਛੱਡਿਆ ਜਾ ਸਕਦਾ ਫਾਂਸੀ ਤੋਂ ਮੁਕਤ ਕੀਤਾ ਜਾ ਸਕਦਾ ਔਰ ਇਹਨਾਂ ਨੇ ਬਲੱਡ ਮਨੀ ਦੇ ਕੇ 825 ਬੰਦਿਆਂ ਦੀ ਫਾਂਸੀ ਤੋਂ ਜਾਨ ਬਚਾਈ ਹੈ ਇਹ ਬਹੁਤ ਵੱਡੀ ਗੱਲ ਹੈ ਜਾਣਿਆਂ ਜਾਣੇ 'ਚ ਕਈ ਵਾਰੀ ਗੁੱਸੇ 'ਚ ਬੰਦੇ ਕੋਈ ਦੁਸ਼ਮਣੀ ਨਹੀਂ ਹੁੰਦੀ ਬੰਦੇ ਨੂੰ ਲੜ ਪੈਂਦੇ ਆ ਬੰਦਾ ਮਰ ਜਾਂਦਾ ਪਰ ਬਹੁਤ ਤਮਾਤ ਹੀ ਹੈ ਨਾ ਤੇ 825 ਬੰਦਿਆਂ ਦੀ ਉਹਨਾਂ ਨੇ ਜਾਨ ਬਚਾਈ ਹੈ ਤੇ ਦੂਜੀ ਗੱਲ ਆ ਉਹਨਾਂ ਨੇ ਚਾਰ ਆਕਸੀਜਨ ਦੇ ਪਲਾਂਟ 9 ਕਰੋੜ ਰੁਪਏ ਦੀ ਲਾਗਤ ਨਾਲ ਬਣਾਏ ਜਿਨ੍ਹਾਂ ਚੋਂ ਇੱਕ ਆਪਣੇ ਫਰੀਦਕੋਟ ਦੇ ਮੈਡੀਕਲ ਕਾਲਜ ਵੀ ਬਣਾਇਆ ਕੋਰੋਨਾ ਵੇਲੇ ਤੁਹਾਨੂੰ ਪਤਾ ਹੀ ਵੀ ਆਕਸੀਜਨ ਦੀ ਕਿੰਨੀ ਜਿਹੜੀ ਜ਼ਰੂਰਤ ਸੀਗੀ ਤੇ ਆਕਸੀਜਨ ਪੂਰੀ ਨਹੀਂ ਆ ਸਕਦੀ ਇੰਨੀ ਆਪਣੇ ਦੇਸ਼ ਦੀ ਵੱਡੀ ਆਬਾਦੀ ਹੈ ਪਰ ਫਿਰ ਵੀ ਉਹਨਾਂ ਨੇ ਆਪਣੇ ਫਰੀਦਕੋਟ ਨੂੰ ਚੁਣਿਆ ਔਰ ਇੱਥੇ ਉਹਨਾਂ ਨੇ ਆਪਣੇ ਮੈਡੀਕਲ ਕਾਲਜ ਚ ਇੱਕ ਆਕਸੀਜਨ ਯੂਨਿਟ ਚਲਾਇਆ ਇਸੇ ਤਰ੍ਹਾਂ ਉਹਨਾਂ ਦੇ ਜਿਹੜੇ ਇਹ ਜਿਹੜਾ ਸਰਬੱਤਾ ਪਰਾਟਰਸਟ ਹੈ ਜਿਹੜਾ ਏਰੀਆ ਜੂਡਿਕਸ਼ਨ ਹੈ ਦੀ ਪੂਰੇ ਪੰਜਾਬ ਚ ਹਰਿਆਣਾ ਹਿਮਾਚਲ ਪ੍ਰਦੇਸ਼ ਦਿੱਲੀ ਪਟਨਾ ਸਾਹਿਬ ਹਜ਼ੂਰ ਸਾਹਿਬ ਹੈਦਰਾਬਾਦ ਤੇ ਰਾਜਸਥਾਨ ਚ ਸਰਬੱਤਾ ਪਰਾਟਰਸਟ ਕੰਮ ਕਰ ਰਿਹਾ ਹੈ। ਔਰ ਉਸ ਤੋਂ ਅੱਗੇ ਜਿਹੜੀ ਇਹਨਾਂ ਦੀ ਗੱਲ ਹੈ ਇਹਨਾਂ ਨੇ ਅਫਗਾਨਿਸਤਾਨ ਚ ਸ਼ਰਨਾਰਥੀਆਂ ਲਈ ਵੀ ਬੜਾ ਕੰਮ ਕੀਤਾ ਹੈ। ਔਰ ਕਿਸਾਨ ਅੰਦੋਲਨ ਚ ਵੀ ਇਹਨਾਂ ਨੇ ਬਹੁਤ ਸਾਰੀ ਸੇਵਾ ਕੀਤੀ ਹੈ ਜੇ ਮੈਂ ਨਾ ਲਵਾਂ ਤਲਮਾ ਚੋੜੀ ਇਹ ਹੈ ਗਿਆ ਔਰ ਅਦਰਵਾਈਜ਼ ਇਹ ਸਾਰੇ ਇਹਨਾਂ ਦੀ ਕੰਮਾਂ ਦੀ ਬਹੁਤ ਵੱਡੀ ਲਿਸਟ ਹੈ ਤੁਹਾਨੂੰ ਅਸੀਂ ਫੋਟੋਸਟੇਟ ਕਰਾ ਕੇ ਵੀ ਦੇ ਰਹੇ ਆਂ ਦੇ ਦਾਂਗੇ ਤੇ ਔਰ ਅਸੀਂ ਖੁਸ਼ੀ ਲੈ ਰਹੇ ਆਂ ਇਹਨਾਂ ਨੂੰ ਇਹ ਵਾਰਤ ਦੇਣ ਵਾਸਤੇ ਇਹਨਾਂ ਨੇ ਇਹ ਨਹੀਂ ਦੇਖਿਆ ਕਿ ਸਿੱਖ ਹੈ ਹਿੰਦੂ ਹੈ ਐਸਆਈਆਮ ਹੁਸਰਮਾਨ ਹੈ ਸਭ ਵਾਸਤੇ ਫਿਲੀਪੀਨਸ ਵਾਸਤੇ ਇਹਨਾਂ ਨੇ ਕੰਮ ਕੀਤਾ ਪਾਕਿਸਤਾਨੀਆਂ ਵਾਸਤੇ ਇਹਨਾਂ ਨੇ ਕੰਮ ਕੀਤਾ ਇਸੇ ਤਰ੍ਹਾਂ ਹੀ ਕਿ ਬਿਲਕੁਲ ਉਪਰ ਉੱਠ ਕੇ ਔਰ ਇਹਨਾਂ ਨੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਜਿਹੜਾ ਆਪਾਂ ਰੋਜ਼ ਪੜ੍ਹਦੇ ਆ ਉਹਨੂੰ ਮੁੱਖ ਰੱਖ ਕੇ ਆਪ ਦਾ ਸਰਬੱਤ ਦਾ ਭਲਾ ਟਰਸਟ ਦਾ ਨਾਮ ਰੱਖਿਆ ਤੇ ਅਵਾਰਡ 'ਚ ਅਸੀਂ ਹਰ ਸਾਲ 1 ਲੱਖ ਰੁਪਿਆ ਡਾਗਦ ਦੁਸ਼ਾਲਾ ਤੇ ਸੈਟੀਸ਼ਨ ਦਿੰਨੇ ਆ ਉਹ ਭਾਵੇਂ ਮਲਟੀਪਲੇ ਦੇ ਰਹੇ ਉਹਨਾਂ ਨੂੰ ਕੋਈ ਇਹ ਨਾ ਰੱਖਦਾ 1 ਲੱਖ ਰੁਪਿਆ ਪਰ ਇਹ ਇੱਜ਼ਤ ਹੈ ਇੱਕ ਇੱਜ਼ਤ ਹੈ ਇਹਨੇ ਵੱਡੇ ਉਹ ਬਾਬਾ ਫਰੀਦ ਜੀ ਦੇ ਪਵਿੱਤਰ ਅਸਥਾਨ ਤੋਂ ਉਹਨਾਂ ਨੂੰ ਇੱਕ ਅਵਾਰਡ ਮਿਲਣਾ ਬਹੁਤ ਵੱਡੀ ਉਹਨਾਂ ਨੇ ਬਹੁਤ ਹੋਰ ਅਵਾਰਡ ਵੀ ਲਏ ਉਹਨੇ ਔਰ ਉਹਨਾਂ ਨੇ ਮਨਜ਼ੂਰ ਕਰ ਲਿਆ ਆਪ ਆਉਣਾ ਉਹਨਾਂ ਦਾ ਮਨਜ਼ੂਰ ਕਰ ਲਿਆ ਸਾਡੀ ਦਿੱਕਤ ਇਹ ਸੀ ਕਿ ਅਸੀਂ ਦੇਣਾ ਉਹਨਾਂ ਨੂੰ ਜਿਹੜੇ ਆ ਸਕਣ ਉਹ ਖੁਦ ਆ ਕੇ ਲਵੇ ਤੇ ਉਹ ਉਹਨਾਂ ਦੇ ਨਮਾਇंदे ਬੈਠੇ ਆ ਪਿੱਛੇ ਉਹਨਾਂ ਨੇ ਉਹਨਾਂ ਤੋਂ yes ਲੈ ਲਈ ਹੈ ਟੈਲੀਫੋਨ ਤੇ ਕਿ ਉਹ ਖੁਦ ਆ ਕੇ ਅਵਾਰਡ ਜਿਹੜਾ ਨਾ ਲੈਣ ਅ ਸੌਰੀ ਅਸੀਂ 55ਵਾਂ ਬਵਾ ਫਰੀਦ ਆਗਰ ਉਪਰ 2024 ਨੂੰ ਨਾਮ ਜਾ ਰਹੇ ਆ ਅੱਜ ਤਾਂ 50 ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਦੀ ਵਰ੍ਹੇਗੰਢ ਮਨਾਇਆ ਗਿਆ ਇਸ ਵਾਰ ਅਸੀਂ ਇਸਰਾਫ ਸਿੰਘ ਜੀ ਸਿੰਘ ਜੀ ਸਿੱਖੋਂ ਇਹਨਾਂ ਦੀ ਪ੍ਰਦਾਨਗੀ ਇਹਟ ਮਨਾਉਣ ਜਾ ਰਹੇ ਹਾਂ ਮਿਤੀ 12 13 14 ਨੂੰ ਅਸੀਂ ਇਹ ਬੱਚਿਆਂ ਦੇ ਪ੍ਰੋਗਰਾਮ ਕਰਵਾਏਗੇ ਜਿਹੜੇ ਫਸਟ ਸੈਕਿੰਡ ਥਰਡ ਜਿਹੜੇ ਆਣਗੇ ਉਹਨਾਂ ਨੂੰ 10000 ਰੁਪਿਆ 7000 ਰੁਪਿਆ ਤੇ 5000 ਰੁਪਿਆ ਕੀ ਕੰਸੋਲੇਸ਼ਨ ਪ੍ਰਾਈਜ਼ ਦਿੱਤਾ ਜਾਊਗਾ ਇਹ ਅਸੀਂ ਇਹ ਜਿਹੜੇ ਅਵਾਰਡ ਹੈ ਇਹ ਅਸੀਂ 23 ਤਰੀਕ ਨੂੰ ਦੁਪਹਿਰੇ 12 ਵਜੇ ਜੋ ਨਗਰ ਕੀਰਤਨ ਉੱਤੇ ਪਹੁੰਚ ਜਾਏਗਾ ਉਸ ਸਮਾਗਮ ਵਿੱਚ ਦਿੱਤਾ ਜਾਏਗਾ ਇਹ ਵੈਸੇ ਐਸੀ 19 ਤਰੀਕ ਤੋਂ ਲੈ ਕੇ 23 ਤਰੀਕ ਤੱਕ ਇਹ ਧਾਰਮਿਕ ਸਮਾਗਮ ਕਰਾਏ ਜਾਂਦੇ ਹਨ 19 ਤਰੀਕ ਨੂੰ ਅਸੀਂ ਸਿਰੇ ਸ੍ਰੀ ਸੁਖਮਨੀ ਸਾਹਿਬ ਅਤੇ ਬਾਬਰੀ ਜੀ ਦੇ ਸ਼ਲੋਕਾਂ ਦੇ ਤੋਂ ਅਸੀਂ ਇਹ ਆਗਮਨ ਪਰ ਆਰੰਭ ਕੀਤਾ ਜਾਏਗਾ ਸ੍ਰੀ 6 ਵਜੇ ਤੋਂ ਲੈ ਕੇ 8 ਵਜੇ ਤੱਕ ਗੁਰਦੁਆਰਾ ਟਿੱਲਾ ਸਾਹਿਬ ਵਿਖੇ ਸ਼ਾਮ ਨੂੰ ਨਿਸ਼ਚਿਤ ਕਥਾ ਤੇ ਕੀਰਤਨ ਹੋਏਗਾ ਕਥਾ ਦੇ ਵਿੱਚ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਐਡੀਸ਼ਨਲ ਹੈਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਕੰਨ ਸ੍ਰੀ ਦਰਬਾਰ ਸਾਹਿਬ ਅਮਰਸਰ ਵਾਲੇ ਕਰਨਗੇ ਅਤੇ ਉਸੇ ਦਿਨ ਰਾਤ ਨੂੰ ਭਾਈ ਅਮਨਜੀਤ ਸਿੰਘ ਜੀ ਹਜ਼ੂਰੀ ਰਾਗੀ ਜੱਥਾ ਦਰਬਾਰ ਸਾਹਿਬ ਵਾਲੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ 20 ਤਰੀਕ ਨੂੰ ਇਸੇ ਤਰ੍ਹਾਂ ਹੀ ਸ਼ਾਮ ਨੂੰ ਪਿਲਾ ਗੁਰਦੁਆਰਾ ਬਾਫਰੀ ਵਿਖੇ ਭਾਈ ਸਾਹਿਬ ਭਾਈ ਸਿੰਘ ਸਾਹਿਬ ਗਿਆਨੀ ਨਿਸ਼ਾਨ ਸਿੰਘ ਜੀ ਹੈ ਗਰੰਤੀ ਬਾਬਾ ਬੁੱਢਾ ਜੀ ਤਰਨਤਨ ਸਾਹਿਬ ਵਾਲੇ ਉਹ ਕਥਾ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਰਾਤ ਨੂੰ ਇਸ ਤੋਂ ਬਾਅਦ ਭਾਈ ਸਾਹਿਬ ਭਾਈ ਲਖਿੰਦਰ ਸਿੰਘ ਜੀ ਹਜ਼ੂਰੀ ਰਾਗੀ ਜਥਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਾਲੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਇਸੇ ਤਰ੍ਹਾਂ ਗੁਰਦੁਆਰਾ ਗੋਦੀ ਜੀ ਸਾਹਿਬ ਵਿਖੇ 21 ਤਰੀਕ ਨੂੰ ਸ਼ਾਮ ਨੂੰ ਪ੍ਰਿੰਸੀਪਲ ਹਰਭਜਨ ਸਿੰਘ ਜੀ ਜਿਹੜੇ ਕਿ ਸਾਬਜਾਦਾ ਜੁਜਾਰ ਸਿੰਘ ਜਿਹੜੀ ਅਕੈਡਮੀਆ ਰੋਪੜ ਤੋਂ ਉਹ ਆ ਕੇ ਕਥਾ ਦਰਵਾਸ ਸੰਗਤਾਂ ਨੇ ਆਲ ਕਰਨਗੇ ਇਸੇ ਤਰ੍ਹਾਂ ਉਸ 21 ਤਰੀਕ ਨੂੰ ਅਸੀਂ ਕਥਾ ਦਰਬਾਰ ਹੀ ਕਰਵਾਨੇ ਆ ਜਿਹੜਾ ਕਿ ਕਾਫੀ ਸਾਲਾਂ ਤੋਂ ਚੱਲਦਾ ਆ ਰਿਹਾ ਤੇ ਨਾਲ ਹੀ ਭਾਈ ਸਾਹਿਬ ਭਾਈ ਜਨ ਜਗਿੰਦਰ ਸਿੰਘ ਜੀ ਜਿਹੜੇ ਕਿ ਹੈਡ ਗ੍ਰੰਥੀ ਗੁਜ਼ਾਰਾ ਮੋਤੀ ਬਾਗ ਦਿੱਲੀ ਤੋਂ ਆ ਰਹੇ ਆ 22 ਤਰੀਕ ਨੂੰ ਜਿਹੜਾ ਕਿ ਮਹਾਨ ਕੀਰਤਨ ਦਰਬਾਰ ਜਿਹੜਾ ਹਰ ਸਾਲ ਮਨਾਇਆ ਜਾਂਦਾ ਇਸ ਦੇ ਵਿੱਚ ਭਾਈ ਸਾਹਿਬ ਭਾਈ ਗੁਰਮਨਜੀਤ ਸਿੰਘ ਤੇ ਹਰਮਨਜੀਤ ਸਿੰਘ ਦਿੱਲੀ ਵਾਲੇ ਅਤੇ ਭਾਈ ਹਰਜੋਤ ਸਿੰਘ ਜਖਮੀ ਜਲੰਧਰ ਵਾਲੇ ਇਹ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ 21 ਤਰੀਕ ਨੂੰ ਸਵੇਰੇ 8 ਵਜੇ ਪਿਲਾ ਗੁਰਦੁਆਰਾ ਬਾਬਾ ਫਰੀਦ ਕੇ ਸ਼੍ਰੀ ਬਾਬਾ ਫਰੀਦ ਆਗਮਨਪੁਰ ਦੇ ਸਬੰਧ ਵਿੱਚ ਅਖੰਡ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਜਿਹਦਾ ਕਿ ਸਮਾਪਤੀ 23 ਸਤੰਬਰ ਨੂੰ ਇਹ ਸਮਾਪਤੀ ਹੋਏਗੀ ਸਵੇਰੇ 8 ਵਜੇ ਤੇ 9 ਵਜੇ ਅਖੰਡ ਆਰੰਭ ਹੋਏਗਾ ਵਿਚਾਰਕ ਕੀਰਤਨ ਜਿਹੜਾ ਕਿ ਪਿਲਾ ਚੌਂਕ ਹੁਕੀ ਵਾਲਾ ਚੌਂਕ ਡੂਲੀ ਚੌਂਕ ਹੁੰਦਾ ਹੈ ਕੋਟ ਪਰੋਗਤ ਹੁੰਦੇ ਹੋਏ 1 ਵਜੇ ਗੁਰਦੁਆਰਾ ਗੋਦੀ ਸਾਹਿਬ ਕੇ ਸਮਾਪਤ ਹੋਏਗਾ 9 ਤੋਂ ਲੈ ਕੇ 1 ਵਜੇ ਤੱਕ ਉੱਥੇ ਧਾਰਮਿਕ ਸਮਾਗਮ ਜਿਸ ਦੇ ਵਿੱਚ ਅਵਾਰਡ ਫਾਰ ਇੱਕ ਬਾਫਰੀ ਦਾ ਅਵਾਰਡ ਫਾਰ ਫਾਰ ਹਿਮਨਿਟੀ ਅਤੇ ਦੂਜਾ ਅਵਾਰਡ ਤੁਹਾਨੂੰ ਦੱਸਣਗੇ ਜਿਹੜੇ ਕਿ ਅਸੀਂ ਅੱਜ ਸ਼ੁਰੂ ਕਰਨ ਜਾ ਰਹੇ ਹਾਂ ਸਿਮਰਜੀਤ ਸਿੰਘ ਜਣ ਦੱਸਣਗੇ ਇਸ ਬਾਰੇ ਇਹ ਦਿੱਤਾ ਜਾਏਗਾ ਇਸ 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 ਦਰਮਿਆਨ ਅਸੀਂ ਸਾਰੀ ਸੰਗਤਾਂ ਨੂੰ ਬੇਨਤੀ ਜਰੂਰ ਕਰਾਂਗੇ ਕਿ ਤਰਸੇ ਨਗਰ ਕੀਰਤਨ ਦੇ ਵਿੱਚ ਡਿਸਪੋਜ਼ਲ ਦੀ ਪਰਤੋ ਨਾ ਕੀਤੀ ਜਾਵੇ ਤਾਂ ਕਿ ਗੰਦਗੀ ਦਾ ਢੇਰ ਨਾ ਲੱਗੇ ਅਤੇ 22 ਤੇ 30 ਤੀਕ ਨੂੰ ਰਾਤ ਨੂੰ ਵੀ ਆਪਣੇ ਘਰਾਂ ਦੇ ਦੀਵਾਲਾ ਕੀਤੀ ਜਾਵੇ ਕਿਉਂਕਿ ਬਾਫਰੀ ਸਾਹਿਬ ਜੀ ਦਾ ਬੜਾ ਪਵਿੱਤਰ ਹੈ ਆਗਮਨ ਪਰਵਾ ਇਹ ਜੁਸਵਾਚ ਵਾਹਿਗੁਰੂ ਜੀ ਦਾ ਖਾਲਸਾ ਵਾਹਿ ਉਹ ਸਿਸਟਰ ਹੈ ਕਿ ਆ ਇੱਕ ਦਿਨ ਦੋ ਦਿਨ ਪਹਿਲਾਂ ਆਪਣੇ ਬੱਚੇ ਬਲੱਡ ਬੈਂਕ ਲੋ ਨੇ ਬਲੱਡ ਇਕੱਠਾ ਕਰਦੇ ਆ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਖਰਚਾ ਕਿਸ ਤਰ੍ਹਾਂ ਚੱਲਦਾ ਹੈ ਉਹ ਕਹਿੰਦੇ ਅਜੇ ਤੱਕ ਕਦੇ ਨਹੀਂ ਕਿਸੇ ਤੋਂ ਲਿਆ ਮੈਂ ਕਿਹਾ ਸਾਡੀ ਸੁਸਾਇਟੀ ਨੇ ਤੁਹਾਨੂੰ ਦਿੱਤਾ ਹੈ ਕਿੰਨੇ ਇਹ ਸੇਖੋਂ ਸਾਹਿਬ ਜੀ ਦੇ ਨਾਲ ਬੀਬੀ ਨਰਸਿੰਗ ਹੋਈ ਫਿਰ ਅਸੀਂ ਇਹ ਫੈਸਲਾ ਕੀਤਾ ਕਿ ਇਹਨਾਂ ਨੂੰ ਐਤਕੀ 51000 ਰੁਪਏ ਉਹਨਾਂ ਨੂੰ ਨਹੀਂ ਪਤਾ ਹਲੇ ਕਿ 51000 ਰੁਪਏ ਐਤਕੀ ਇਹ ਪਾਇਨਾਂ ਨੂੰ ਤੇ ਇਹ ਤੇਰੀ बाबा फरीद ਦੀ ਬਲੱਡ ਸੇਵਾ ਸੁਸਾਇਟੀ ਯਾ ਬੋਡੀ 16 ਤੋਂ ਕੰਮ ਕਰ ਰਹੀ ਏ ਔਰ ਇਹ ਸੀ ਸੇਕੋ ਸਾਹਿਬ ਦੇ ਨਾਂ ਤੇ ਇਹਨਾਂ ਨੂੰ ਦੇ ਰਹੇ ਸ੍ਰਿੰਦਰਜੀਤ ਸਿੰਘ ਖਾਲਸਾ ਜੀ ਜਿਹੜੇ ਫਾਊਂਡਰ ਚੇਅਰਮੈਨ ਸੀ ਸੰਸਥਾ ਦੇ 55 ਸਾਲ ਉਹਨਾਂ ਨੇ ਇਸ ਕਾਮ ਸੇਵਾ ਕੀਤੀ ਹੈ ਤੇ ਇਸ ਸਤਿਆਕਤਾਨ ਦੀ ਪ੍ਰਸਿੱਧੀ ਮਹਾਨਤਾ ਮਹੱਤਤਾ ਨੂੰ ਦੁਨੀਆ ਤੱਕ ਪਹੁੰਚਾਇਆ ਹੈ ਇਸ ਮੇਲੇ ਦੇ ذریعے ਸੰਸਥਾਵਾਂ ਦੇ ذریعے ਉਹਨਾਂ ਦੇ ਨਾਂ ਤੇ ਅਸੀਂ ਉਹਨਾਂ ਨੂੰ ਸਤਿ ਦੇ ਰਹੇ ਹਾਂ よろしくお願いします。